Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਦੱਸੋ ਸਾਨੂੰ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਹ ਹੁਕਮ ਦਿੱਤਾ ਸੀ ਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਏ, ਕੀ ਉਸ ਨੂੰ ਐਕਸਟੈਂਸ਼ਨ ਮਿਲ ਗਈ ਹੈ ਹੁਣ?
ਬਿਲਕੁਲ ਖੰਨਾ ਸਾਹਿਬ, ਕੱਲ ਇਹ ਐਕਸਟੈਂਸ਼ਨ ਮਿਲੀ ਆ। ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਤਿੰਨ ਦਿਨ ਦੇ ਵਿੱਚ ਅਸੀਂ ਕਿਹਾ ਸੀਗਾ ਕਿ ਭਾਈ ਜਿਹੜੀ ਆ ਕੋਰ ਕਮੇਟੀ ਫੈਸਲਾ ਲਵੇ ਤੇ ਭਾਈ ਜਿਹੜੇ ਅਸਤੀਫੇ ਦਿੱਤੇ ਗਏ ਸੁਖਬੀਰ ਬਾਦਲ ਜਾਂ ਹੋਰਨਾਂ ਦੇ ਵੱਲੋਂ, ਉਹਨਾਂ ਨੂੰ ਮਨਜ਼ੂਰ ਕੀਤਾ ਜਾਵੇ। ਉਹਨਾਂ ਨੇ ਕਿਹਾ ਜੀ ਕਿ ਇਹ ਅਸੀਂ ਤਿੰਨ ਦਿਨ ਤੋਂ ਵਧਾ ਕੇ ਸਮਾਂ ਵੀਹ ਦਿਨ ਦਾ ਕਰਦੇ ਹਾਂ। ਹੁਣ ਵੀਹ ਦਿਨ ਦਾ ਸਮਾਂ ਮਿਲਿਆ। ਅੱਜ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਵੀ ਗੱਲ ਕਹੀ ਆ ਕਿ ਵੀਹ ਦਿਨ ਦੇ ਵਿੱਚ ਵਿੱਚ ਢੁਕਵਾਂ ਫੈਸਲਾ ਜਿਹੜਾ ਉਹ ਲੈਣ ਵਾਸਤੇ ਜਥੇਦਾਰ ਸਾਹਿਬ ਨੇ ਕਿਹਾ। ਕੋਈ ਟੈਕਨੀਕਲ ਗੱਲਾਂ ਹੋਣਗੀਆਂ ਜਾਂ ਕੀ ਕਾਰਨ ਹੋਊਗਾ, ਮੈਨੂੰ ਤਾਂ ਇਹਦੇ ਬਾਰੇ ਇਲਮ ਨਹੀਂ ਹੈਗਾ, ਪਰ ਗੱਲ ਇਹ ਵੀ ਤਿੰਨ ਦਿਨ ਦੀ ਥਾਂ ਦੇ ਉੱਤੇ ਹੁਣ ਵੀਹ ਦਿਨ ਦੇ ਵਿੱਚ ਵਿੱਚ ਫੈਸਲਾ ਲੈਣ ਵਾਸਤੇ ਕਿਹਾ ਗਿਆ ਜੀ।
ਹੂੰ ਹੂੰ ਸੋ ਇਹ ਐਕਸਟੈਂਸ਼ਨ ਕਿਹਨੇ, ਭੂੰਦੜ ਸਾਹਿਬ ਨੇ ਮੰਗੀ ਆ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਮੰਗੀ ਆ?
ਨਹੀਂ ਜੀ, ਦੇਖੋ, ਮੰਗੀ ਦੀ ਖਬਰ ਤਾਂ ਨਹੀਂ ਆਈ, ਦਿੱਤੀ ਹੋਈ ਐਕਸਟੈਂਸ਼ਨ ਦੀ ਖਬਰ ਆਈ ਆ। ਵੀ ਪਹਿਲਾਂ ਇਹੋ ਜਿਹਾ ਬਿਆਨ ਨਹੀਂ ਕੋਈ ਆਇਆ ਸੀਗਾ। ਸ਼ਾਇਦ ਕੋਈ ਉਹਨਾਂ ਨੇ ਕਿਹਾ ਵੀ ਹੋਵੇ ਜੀ ਕਿ ਤਿੰਨ ਦਿਨ ਦੇ ਵਿੱਚ ਜਿਹੜਾ ਇਸ ਮਸਲੇ ਦੇ ਉੱਤੇ ਫੈਸਲਾ ਕਰਨਾ ਬੜਾ ਔਖਾ, ਕਿਉਂਕਿ ਇਸ ਵੇਲੇ ਜਿਹੜੇ ਵੱਖ-ਵੱਖ ਜਿਹੜੇ ਅਕਾਲੀ ਦਲ ਦੇ ਆਗੂ ਆ ਉਹ ਜਿਹੜੀ ਧਾਰਮਿਕ ਸੇਵਾ ਦਾ ਭੁਗਤਾਨ ਕਰ ਰਹੇ, ਧਾਰਮਿਕ ਸੇਵਾ ਜਿਹੜੀ ਲੱਗੀ ਆ ਇਸ ਤਰੀਕੇ ਦੇ ਨਾਲ। ਪਰ ਇਹ ਖਬਰ ਕੋਈ ਓਪਨਲੀ ਨਹੀਂ ਆਈ ਵੀ ਉਹਨਾਂ ਦੇ ਵੱਲੋਂ ਕਿਹਾ ਗਿਆ ਜੀ ਤਿੰਨ ਦਿਨ ਦੇ ਵਿੱਚ ਗੱਲ ਨਹੀਂ ਬਣਨੀ, ਸਾਨੂੰ ਦਸ ਦਿਨ ਦਾ ਸਮਾਂ ਦਿਓ, ਸਾਨੂੰ ਮਹੀਨੇ ਦਾ ਸਮਾਂ ਦਿਓ। ਇਹੀ ਉਦੋਂ ਪਤਾ ਲੱਗਾ ਵੀ ਜਦੋਂ ਜਥੇਦਾਰ ਸਾਹਿਬ ਨੇ ਕਹਿਤਾ ਕਿ ਦਿਨ ਵੀਹ ਦਿੱਤੇ ਤੁਹਾਨੂੰ।
ਸੋ ਪਰ ਦੂਸਰੇ ਪਾਸੇ ਅਕਾਲੀ ਦਲ ਜਿਹੜੇ ਸੁਧਾਰ ਗਰੁੱਪ ਵਾਲੇ ਆ, ਉਹਨਾਂ ਨੇ ਕਹਿਣਾ ਮੰਨ ਲਿਆ ਤੇ ਹੁਕਮ ਮੰਨਦਿਆਂ ਹੋਇਆਂ ਉਹਨਾਂ ਨੇ ਭੰਗ ਕਰਤਾ ਮੇਰਾ ਖਿਆਲ ਆਪਣਾ ਦਲ।
ਬਿਲਕੁਲ ਸਿੰਘ ਸਾਹਿਬ, ਮੈਨੂੰ ਦੇਖੋ, ਮੈਂ ਕਿਸੇ ਪਾਰਟੀ ਦਾ ਨਾ ਤਾਂ ਕੋਈ ਦੋਖੀ ਆ ਤੇ ਨਾ ਕੋਈ ਬੇਲੋੜਾ ਸ਼ੁਭ ਚਿੰਤਕ ਆ, ਨਾ ਅੰਨੀ ਭਗਤੀ ਆ, ਨਾ ਕਿਸੇ ਦੇ ਖਿਲਾਫ ਆ। ਪਰ ਜੋ ਮੈਨੂੰ ਅੱਜ ਦੀ ਤਰੀਕ ਦੇ ਵਿੱਚ ਲੱਗਦਾ, ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਸਾਰੇ ਆਗੂ ਇੱਕ ਹੋਣਗੇ। ਆਉਂਦੇ ਸਮੇਂ ਦੇ ਵਿੱਚ ਇਹਨਾਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਵੀ ਪਊਗਾ ਤੇ ਮਾਰਨਗੇ ਵੀ, ਮੈਨੂੰ ਲੱਗਦਾ। ਤੁਸੀਂ ਦੇਖੋ ਵੀ ਪਿਛਲੇ ਤਿੰਨ ਦਿਨਾਂ ਦੇ ਵਿੱਚ ਵਿੱਚ ਜਿਹੜੇ ਬਿਆਨ ਆਏ, ਮੈਂ ਉਹਦੇ ਤੋਂ ਕੁਝ ਕੁ ਦੀ ਰੂਪਰੇਖਾ ਸਾਂਝੀ ਕਰ ਦਿੰਦਾ। ਸੁਖਦੇਵ ਸਿੰਘ ਢੀਂਡਸਾ ਹੋਰੀ ਕਹਿੰਦੇ ਵੀ ਜੇਕਰ ਨਵੀਂ ਜਿਹੜੀ ਕਮੇਟੀ ਬਣੂਗੀ, ਜੇਕਰ ਉਹਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ ਚੁਣੇ ਜਾਂਦੇ, ਅਸੀਂ ਉਹਨਾਂ ਨੂੰ ਵੀ ਪ੍ਰਧਾਨ ਮੰਨ ਲਾਂਗੇ, ਸਾਨੂੰ ਪ੍ਰਧਾਨ ਮੰਨਣ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ। ਹਾਲਾਂਕਿ ਪਰਮਿੰਦਰ ਸਿੰਘ ਢੀਂਡਸਾ ਨੇ ਇਸ ਬਿਆਨ ਦਾ ਖੰਡਨ ਕਰਤਾ। ਸਿਕੰਦਰ ਸਿੰਘ ਮਲੂਕਾ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਯਾਰ ਸੁਖਬੀਰ ਨਾਲ ਸਾਡਾ ਕੋਈ ਵੱਟ ਬਣਨੇ ਦਾ ਰੌਲਾ ਥੋੜੀ ਆ। ਬੀਬੀ ਜਗੀਰ ਕੌਰ ਕਹਿੰਦੇ ਹੁਣ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦਾ ਕੰਮ ਕਰਾਂਗੇ, ਤੇ ਅੱਜ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਹੈ। ਸੋ ਮੈਨੂੰ ਲੱਗਦਾ ਜੀ ਕਿ ਅਕਾਲੀ ਦਲ ਦੇ ਜਿਹੜੇ ਆਗੂ ਆ, ਜਿਹੜੇ ਕਿ ਸੁਧਾਰ ਲਹਿਰ ਵਾਲੇ ਆ, ਉਹਨਾਂ ਨੇ ਕਿਹਾ ਜੀ ਕਿ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਕੀਤਾ ਸੀ ਵੀ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰੋ, ਤੇ ਇਸ ਕਰਕੇ ਅਸੀਂ ਬਾਕੀ ਵੱਖ-ਵੱਖ ਧੜਿਆਂ ਦੇ ਵਿੱਚ ਵੰਡੇ ਜਾਣ ਦੀ ਥਾਂ ਦੇ ਉੱਤੇ ਅਕਾਲੀ ਦਲ ਦੀ ਮਜ਼ਬੂਤੀ ਦਾ ਕੰਮ ਕਰਾਂਗੇ। ਬਾਕੀ ਪ੍ਰਧਾਨ ਕੌਣ ਬਣੂ, ਸੁਖਬੀਰ ਬਣੂ ਜਾਂ ਕੋਈ ਹੋਰ ਬਣੂ, ਇਹ ਨਹੀਂ ਆਪਾਂ ਕੁਝ ਕਹਿ ਸਕਦੇ, ਕਿਉਂਕਿ ਇਹਦੇ ਲਈ ਛੇ ਮਹੀਨੇ ਦਾ ਵਕਤ ਦਿੱਤਾ ਗਿਆ ਵੀ ਛੇ ਮਹੀਨੇ ਵਿੱਚ ਨਵੀਂ ਬਾਡੀ ਦਾ ਗਠਨ ਕਰੋ, ਛੇ ਮਹੀਨੇ ਵਿੱਚ ਨਵੀਂ ਟੀਮ ਆ ਜਿਹੜੀ ਉਹ ਖੜੀ ਕਰੋ, ਛੇ ਮਹੀਨੇ ਵਿੱਚ ਨਵਾਂ ਪ੍ਰਧਾਨ ਚੁਣੋ। ਇਹ ਪ੍ਰਕਿਰਿਆ ਦਾ ਹਿੱਸਾ ਹੋਊਗਾ ਜੀ।
ਚਲੋ ਮੈਨੂੰ ਦੂਸਰਾ ਸਵਾਲ ਪੁੱਛਣ ਦਿਓ। ਕਿਸੇ ਨੇ ਵਿਰੋਧਤਾ ਕੀਤੀ ਇਸ ਗੱਲ ਦੀ ਕਿ ਅਸੀਂ ਇਕੱਠੇ ਹੋ ਜਾਵਾਂਗੇ, ਜਾਂ ਉਹਨਾਂ ਨੇ ਜਿਹੜੇ ਇੰਡੀਕੇਸ਼ਨ ਦਿੱਤੀਆਂ ਨੇ, ਪਰ ਕਿਸੇ ਨੇ ਇਹ ਵੀ ਕਿਹਾ ਕਿ ਸੁਖਬੀਰ ਬਾਦਲ ਪ੍ਰਧਾਨ ਨਹੀਂ ਹੋਣਾ ਚਾਹੀਦਾ?
ਨਹੀਂ ਜੀ, ਬਿਲਕੁਲ ਨਹੀਂ ਕਿਹਾ ਜੀ। ਹਾਲੇ ਤੱਕ ਕਿਸੇ ਨੇ ਇਹ ਨਹੀਂ ਗੱਲ ਕਹੀ ਕਿ ਸੁਖਬੀਰ ਬਾਦਲ ਪ੍ਰਧਾਨ ਨਹੀਂ ਹੋਣਾ ਚਾਹੀਦਾ। ਸਾਰੇ ਇਹ ਗੱਲ ਕਹਿੰਦੇ ਆ ਵੀ ਜਦੋਂ ਪ੍ਰਕਿਰਿਆ ਦੇ ਮੁਤਾਬਕ ਹੁਣ ਦੇਖੋ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਆ, ਉਹ ਸੱਤ ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਹੈ ਜੀ ਕਿ ਤੁਸੀਂ ਨਵੇਂ ਜਥੇਬੰਦਕ ਢਾਂਚੇ ਦਾ ਐਲਾਨ ਕਰਨਾ, ਗਠਨ ਕਰਨਾ। ਉਹ ਜਿਹੜੀ ਸੱਤ ਮੈਂਬਰੀ ਕਮੇਟੀ ਆ ਉਹਦੇ ਵੱਲੋਂ ਹੁਣ ਆਉਂਦੇ ਸਮੇਂ ਦੇ ਵਿੱਚ ਚੋਣ ਕਿਵੇਂ ਕਰਵਾਈ ਜਾਂਦੀ ਆ, ਮੈਂਬਰਸ਼ਿਪ ਨਵੀਂ ਕਿਵੇਂ ਭਰਤੀ ਕੀਤੀ ਜਾਂਦੀ ਆ, ਉਹ ਤਾਂ ਹੁਣ ਪ੍ਰਕਿਰਿਆ ਦਾ ਹਿੱਸਾ ਨਾ। ਜੇ ਮੰਨ ਲਓ ਹੁਣ ਤਿੰਨ ਜਾਣੇ ਹੋਣਗੇ ਮੈਦਾਨ ਦੇ ਵਿੱਚ, ਵੀ ਇੱਕ ਸੁਖਬੀਰ ਸਿੰਘ ਬਾਦਲ ਆ ਉਦਾਹਰਨ ਦੇ ਤੌਰ ਤੇ ਮੈਂ ਕਹਿਣਾ, ਇੱਕ ਮਨਪ੍ਰੀਤ ਸਿੰਘ ਇਆਲੀ ਆ, ਇੱਕ ਕੋਈ ਹੋਰ ਆ, ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਜਿਹੜੇ ਮੈਂਬਰਾਂ ਦੀ ਸਹਿਮਤੀ ਨਾਲ ਕਿਹੜੀ ਪ੍ਰਕਿਰਿਆ ਦੇ ਨਾਲ ਚੁਣੇ ਜਾਂਦੇ ਆ ਉਹਨੂੰ ਸਾਰੇ ਮੰਨਣਗੇ। ਪਰ ਹਾਲੇ ਤੱਕ ਕਿਸੇ ਨੇ ਇਹ ਨਹੀਂ ਗੱਲ ਕਹੀ ਕਿ ਭਾਈ ਸੁਖਬੀਰ ਬਾਦਲ ਨਹੀਂ ਮੰਨਣਾ, ਹੋਰ ਜਿਹੜਾ ਮਰਜ਼ੀ ਆ ਜੇ।
ਪਰ ਕੁਝ ਵੀ ਹੋਵੇ, ਆਉਣ ਵਾਲੇ ਵੀਹ ਦਿਨਾਂ ਤੱਕ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਨਹੀਂ ਮੰਨਿਆ ਜਾਏਗਾ।
ਬਿਲਕੁਲ ਜੀ, ਉਹ ਦੇਖੋ ਇਹਦੇ ਵਿੱਚੋਂ ਹੁਣ ਚਾਰ ਪੰਜ ਦਿਨ ਤਾਂ ਨਿਕਲ ਗਏ ਨਾ ਜੀ, ਕਿਉਂਕਿ ਜਥੇਦਾਰ ਸਾਹਿਬ ਨੇ ਗੱਲ ਕਹੀ ਸੀ ਕਿ ਭਾਈ ਤਿੰਨ ਦਿਨ ਦੇ ਵਿੱਚ ਇਹ ਕਰਨਾ, ਤੇ ਉਸ ਤੋਂ ਬਾਅਦ ਵੀ ਕਈ ਦਿਨ ਨਿਕਲ ਗਏ, ਬਾਕੀ ਮੇਰਾ ਖਿਆਲ ਆ ਵੀ ਹੁਣ ਤੇਰਾਂ ਦਿਨ ਰਹਿ ਗਏ।
ਠੀਕ ਹੈ ਜੀ। ਤੇ ਬਾਕੀ ਜਿਹੜੀ ਪੰਜਵੀਂ ਚੋਣ ਹੋ ਰਹੀ ਹੈ, ਕਹਿੰਦੇ ਪੰਜਾਬ ਦੇ ਵਿੱਚ ਚੋਣਾਂ ਬਹੁਤ ਹੋ ਰਹੀਆਂ ਛੇ ਮਹੀਨੇ ਦੇ ਵਿੱਚ ਵਿੱਚ ਕਿੰਨੀਆਂ ਚੋਣਾਂ ਹੋ ਗਈਆਂ?
ਸਿੰਘ ਸਾਹਿਬ, ਆਪਾਂ ਨਿੱਕੇ ਹੁੰਦਿਆਂ ਤੋਂ ਲੈ ਕੇ ਨਾ ਹੁਣ ਤੱਕ ਪੜ੍ਹਦੇ ਆਏ ਆ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਹੁਣ ਪੰਜਾਬ ਦੇ ਜੰਮਿਆਂ ਨੂੰ ਨਿੱਤ ਚੋਣਾਂ। ਪਿਛਲੇ ਛੇ ਮਹੀਨੇ ਦੇ ਬਾਰੇ ਝਾਤ ਮਾਰ ਗਏ ਨਾ ਤੇ ਪੰਜਵੀਂ ਵਾਰ ਚੋਣਾਂ ਹੋਣ ਲੱਗੀਆਂ, ਪੰਜਵੀਂ ਵਾਰ ਦੀਆਂ ਚੋਣਾਂ। ਤੁਸੀਂ ਪਹਿਲੀ ਚੋਣ ਦੀ ਗੱਲ ਕਰ ਲਓ, ਲੋਕ ਸਭਾ ਦੀ ਚੋਣ ਹੋਈ, ਉਹਦਾ ਚੋਣ ਜ਼ਾਬਤਾ ਹਟਿਆ ਤੇ ਨਾਲ ਦੀ ਨਾਲ ਹੀ ਜਲੰਧਰ ਦੀ ਜ਼ਿਮਨੀ ਚੋਣ ਆ ਗਈ ਜਿਹਦੇ ਵਿੱਚ ਮਹਿੰਦਰ ਭਗਤ ਹੋਰੀ ਜਿੱਤੇ ਆ। ਇਹ ਜਲੰਧਰ ਦੇ ਵਿੱਚ ਚੋਣ ਜ਼ਾਬਤਾ ਹਟਿਆ ਤੇ ਪੂਰੇ ਪੰਜਾਬ 'ਚ ਚੋਣ ਜ਼ਾਬਤਾ ਲੱਗ ਗਿਆ, ਕਿਉਂਕਿ ਪੰਚਾਇਤੀ ਚੋਣਾਂ ਹੋਣੀਆਂ ਸੀ। ਪੰਚਾਇਤੀ ਚੋਣਾਂ ਹਟ ਹੋ ਕੇ ਹਟੀਆਂ ਤੇ ਚੋਣ ਜ਼ਾਬਤਾ ਹਟਿਆ ਤੇ ਨਾਲ ਦੀ ਨਾਲ ਚਾਰ ਸੀਟਾਂ ਦੇ ਉੱਤੇ ਜਿੱਥੇ ਜ਼ਿਮਨੀ ਚੋਣਾਂ ਹੋਈਆਂ ਉੱਥੇ ਫਿਰ ਚੋਣ ਜ਼ਾਬਤਾ ਲੱਗ ਗਿਆ ਉਹਨਾਂ ਨੇ ਜ਼ਿਲ੍ਹਿਆਂ ਦੇ ਵਿੱਚ। ਉਹ ਚੋਣਾਂ ਹੋ ਕੇ ਹਟੀਆਂ ਤੇ ਨਾਲ ਦੀ ਨਾਲ ਹੁਣ ਜਿਹੜੀਆਂ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਜ਼ਾਬਤਾ ਲੱਗ ਗਿਆ ਤੇ ਇੱਕੀ ਦਸੰਬਰ ਨੂੰ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ। ਮਤਲਬ ਕਹਿਣ ਦਾ ਇਹ ਆ ਵੀ ਪੰਜਾਬ ਦੇ ਵਿੱਚ ਚੋਣਾਂ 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 ਬਸ ਆਹ ਕੰਮ ਰਹਿ ਗਏ।
ਤੇ ਉਧਰ ਦੂਸਰੇ ਪਾਸੇ ਜਿਹੜੇ ਐਚ ਐਸ ਫੂਲਕਾ ਨੇ, ਉਹ ਕਹਿੰਦੇ ਮੈਂ ਫੇਰ ਅਕਾਲੀ ਦਲ ਚ ਆਉਣਾ ਹੁਣ।
ਦੇਖੋ, ਫੂਲਕਾ ਸਾਹਿਬ ਨੇ ਜਿਹੜੀ ਗੱਲ ਕਹੀ ਆ ਬੜੀ ਮਹੱਤਵਪੂਰਨ ਆ। ਉਹਨਾਂ ਨੇ ਕਿਹਾ ਕਿ ਮੈਂ ਇਹ ਚਾਹੁੰਦਾ ਜੀ ਕਿ ਅਕਾਲੀ ਦਲ ਮਜ਼ਬੂਤ ਹੋਵੇ। ਉਹਨਾਂ ਨੇ ਕਿਹਾ ਜੀ ਕਿ ਮੈਂ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦਾ। ਉਹ ਕਹਿੰਦੇ ਜੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਇਸ ਵੇਲੇ ਸਮੇਂ ਦੀ ਬਹੁਤ ਵੱਡੀ ਲੋੜ ਆ। ਜਥੇਦਾਰ ਸਾਹਿਬ ਦੇ ਕਹੇ ਦੇ ਮੁਤਾਬਕ ਉਹ ਕਹਿੰਦੇ ਜੀ ਸਭ ਨੂੰ ਇੱਕ ਹੋ ਕੇ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਕੰਮ ਕਰਨਾ ਚਾਹੀਦਾ। ਉਹ ਕਹਿੰਦੇ ਵੀ ਜਦੋਂ ਨਵੀਂ ਮੈਂਬਰਸ਼ਿਪ ਸ਼ੁਰੂ ਹੋਈ, ਹੁਣ ਜਦੋਂ ਮੈਂਬਰਸ਼ਿਪ ਦੀ ਦਾ ਸਿਲਸਿਲਾ ਸ਼ੁਰੂ ਹੋਇਆ, ਉਹ ਕਹਿੰਦੇ ਵੀ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਮੈਂ ਵੀ ਮੈਂਬਰ ਬਣਾ ਜੀ।
ਤੇ ਉਹ ਆਮ ਆਦਮੀ ਪਾਰਟੀ ਦੇ ਵੀ ਮੈਂਬਰ ਨੇ?
ਨਹੀਂ ਜੀ ਨਹੀਂ, ਆਮ ਆਦਮੀ ਪਾਰਟੀ ਛੱਡੀ ਹੋਈ ਆ। ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਚੋਣ ਵੀ ਲੜਨੀ ਚਾਹੋਗੇ, ਕਹਿੰਦੇ ਇਹ ਵਕਤ ਦੱਸੂਗਾ ਜੀ।
ਹੂੰ ਹੂੰ ਤੇ ਬਾਕੀ ਜਿਹੜਾ ਸ਼ੂਗਰ ਦਾ ਭਮਾਰਾ ਕਿਵੇਂ ਫੈਲ ਰਿਹਾ ਪੰਜਾਬ ਦੇ ਵਿੱਚ ਜੀ?
ਪੰਜਾਬ ਦੇ ਵਿੱਚ ਵੀ ਸ਼ੂਗਰ ਨੇ ਤਾਂ ਵੱਟ ਕੱਢੇ ਪਏ, ਸ਼ੂਗਰ ਹੀ ਸ਼ੂਗਰ। ਪੰਜਾਬੀ ਬੋਲਦੇ ਹੀ ਮਿੱਠਾ ਘੱਟ ਆ, ਖਾਂਦੇ ਤਾਂ ਬਥੇਰਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਪੰਜਾਬੀ ਆ ਜਿਹੜੇ ਥੋੜ੍ਹੇ ਜਿਹਾ ਕੁੜੱਤਣ ਦੇ ਵਿੱਚ ਕਈ ਵਾਰੀ ਗੱਲਾਂ ਕਰ ਜਾਂਦੇ, ਪਰ ਮਿੱਠਾ ਬਹੁਤ ਛਕਦੇ ਆ। ਆ ਜਿਹੜੀ ਰਿਪੋਰਟ ਆਈ ਆ ਵੀ ਪੰਜਾਬ ਦੇ ਵਿੱਚ ਹਰ ਅੱਠਵੇਂ ਵਿਅਕਤੀ ਨੂੰ, ਉਹ ਬੀਬੀ ਆ ਜਾਂ ਬੰਦਾ, ਅੱਠਵੇਂ ਜਣੇ ਨੂੰ ਸ਼ੂਗਰ ਆ, ਹਰ ਅੱਠਵੇਂ ਜਣੇ ਨੂੰ। ਜਿਹੜੇ ਆਮ ਆਦਮੀ ਕਲੀਨਿਕ ਆ ਅੱਠ ਸੌ ਤੋਂ ਵੱਧ ਆ, ਉਹਨਾਂ ਦੇ ਵੱਲੋਂ ਸਰਵੇ ਕੀਤਾ ਗਿਆ, ਉਹਦੇ ਵਿੱਚ ਵੀ ਹਰ ਅੱਠਵੇਂ ਪੰਜਾਬੀ ਨੂੰ ਸ਼ੂਗਰ ਆ। ਤੇ ਜਿਹੜੀ ਮੈਡੀਕਲ ਰਿਸਰਚ ਕੌਂਸਲ ਦੀ ਜਿਹੜੀ ਰਿਪੋਰਟ ਆ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਦਰਾਂ ਸੂਬਿਆਂ ਦੇ ਵਿੱਚ ਸਰਵੇ ਕੀਤਾ ਸ਼ੂਗਰ ਦਾ, ਤੇ ਪੰਜਾਬ ਦੇ ਲੋਕ ਆ ਜਿਹੜੇ ਹਰ ਅੱਠਵਾਂ ਜਾਂ ਨੌਵਾਂ ਜਿਹੜਾ ਬੰਦਾ ਬੁੜੀ ਆ ਉਹ ਸ਼ੂਗਰ ਤੋਂ ਪੀੜਤ ਹੈਗਾ ਇਸ ਵੇਲੇ। ਮੈਂ ਜਦ ਰਿਪੋਰਟ ਪੜ੍ਹੀ ਸੀ ਸਾਹਿਬ, ਉਹਦੇ ਵਿੱਚ ਦੱਸਿਆ ਗਿਆ ਵੀ ਅੱਠ ਸੌ ਤੇ ਤਿਹੱਤਰ ਕਰੋੜ ਦੀ ਤਾਂ ਪੰਜਾਬੀ ਹਰ ਸਾਲ ਮਠਿਆਈ ਖਾ ਜਾਂਦੇ ਆ। ਇਹ ਅੰਕੜਾ ਤਾਂ ਬਹੁਤ ਛੋਟਾ, ਇਹ ਕਈ ਹਜ਼ਾਰ ਕਰੋੜ ਬਣਦਾ। ਜੇ ਮੰਨ ਲਓ ਆਪਣੇ ਮੋੜ ਦੇ ਉੱਤੇ ਜਲੇਬੀਆਂ ਦੀ ਰੇਹੜੀ ਲੱਗੀ ਹੋਵੇ, ਦੁਕਾਨ ਹੋਵੇ, ਆਪਾਂ ਕਹਿ ਦਈਏ ਜੀ ਪੰਜ ਕਿਲੋ ਜਲੇਬੀਆਂ ਤੋਲ ਦੇ ਤੇ ਅੱਠ ਕਿਲੋ ਲੱਡੂ ਪਾ ਦੇ ਤੇ ਤਿੰਨ ਕਿਲੋ ਭੁਜੀਆ ਬਦਾਨਾ ਪਾ ਦੇ, ਉਹਦਾ ਕਿਹੜਾ ਬਿੱਲ, ਕਿਹੜੀ ਜੀ ਐਸ ਟੀ? ਸੋ ਮਤਲਬ ਇਹ ਜੀ ਕਿ ਪੰਜਾਬੀ ਸ਼ੂਗਰ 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 ਕਰਦੇ ਕਰਦੇ ਇਸ ਥਾਂ ਤੇ ਪਹੁੰਚ ਗਏ ਆ ਵੀ ਇੱਕ ਪਾਸੇ ਹਲਵਾਈ ਸੈਕਟਰ ਬਹੁਤ ਮਜ਼ਬੂਤ ਆ, ਦੂਜੇ ਪਾਸੇ ਡਾਕਟਰੀ ਸੈਕਟਰ ਬੜਾ ਮਜ਼ਬੂਤ ਆ ਜੀ।
ਅੱਛਾ, ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਹਮਲਾ ਕਰਨ ਵਾਲਾ ਚੌੜਾ, ਉਹਨਾਂ ਦਾ ਨਾਂ ਨਿਰੰਜਨ ਸਿੰਘ ਚੌੜਾ ਜਾਂ ਨਰੈਣ ਸਿੰਘ ਚੌੜਾ, ਤੇ ਉਹਨਾਂ ਨੂੰ ਪੰਥ ਚੋਂ ਕੱਢ ਰਹੇ ਆ?
ਬਿਲਕੁਲ ਜੀ, ਨਿਰੰਜਨ ਸਿੰਘ ਚੌੜਾ ਇਹਨਾਂ ਦਾ ਨਾਂ, ਚੌੜਾ ਪਿੰਡ ਆ। ਤੇ ਦੂਜੀ ਗੱਲ ਇਹ ਆ ਕਿ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ ਦੇ ਵਿੱਚ ਤੇ ਇੱਕ ਮੀਟਿੰਗ ਹੋਈ ਆ, ਕਾਨਫਰੰਸ ਵੀ ਕੀਤੀ ਉਹਨਾਂ ਨੇ ਬਾਅਦ ਦੇ ਵਿੱਚ। ਉਹਦੇ ਵਿੱਚ ਗੱਲ ਕਹੀ ਹੈ ਜੀ ਧਾਮੀ ਸਾਹਿਬ ਨੇ, ਉਹ ਕਹਿੰਦੇ ਜੀ ਅਸੀਂ ਚੌੜਾ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਮੰਗ ਕਰਾਂਗੇ ਜਥੇਦਾਰ ਸਾਹਿਬ ਦੇ ਕੋਲੋਂ। ਉਹ ਕਹਿੰਦੇ ਵੀ ਇਸ ਬੰਦੇ ਨੇ ਗੋਲੀ ਚਲਾਈ ਉਸ ਬੰਦੇ ਦੇ ਉੱਤੇ ਜਿਹੜਾ ਕਿ ਜਥੇਦਾਰ ਸਾਹਿਬਾਨ ਦੇ ਹੁਕਮ ਦੇ ਮੁਤਾਬਕ ਆਪਣੀ ਸੇਵਾ ਨਿਭਾ ਰਿਹਾ। ਇਸ ਬੰਦੇ ਨੇ ਗੋਲੀ ਚਲਾਈ ਤੇ ਗੋਲੀ ਆ ਜਿਹੜੀ ਦਰਬਾਰ ਸਾਹਿਬ ਦੀ ਕੰਧ ਦੇ ਉੱਤੇ ਵੱਜੀ ਆ। ਇਹ ਗੋਲੀ ਦੇਖ ਕੇ, ਇਹ ਨਿਸ਼ਾਨ ਦੇਖ ਕੇ ਤੇ ਸਿੱਖ ਭਾਈਚਾਰੇ ਦੇ ਹਿਰਦੇ ਵਲੂੰਧਰੇ ਜਾਂਦੇ ਆ। ਉਹ ਕਹਿੰਦੇ ਮੰਗ ਕਰਾਂਗੇ ਅਸੀਂ ਇਸ ਗੱਲ ਦੀ ਵੀ ਭਾਈ ਇਹਨੂੰ ਪੰਥ ਦੇ ਵਿੱਚੋਂ ਕੱਢਿਆ ਜਾਵੇ।
ਤੇ ਬਾਕੀ ਦਿੱਲੀ 'ਚ ਹਲੇ ਚੋਣਾਂ ਤਾਂ ਕਾਫੀ ਦੇਰ ਪਈ ਆ, ਉਮੀਦਵਾਰ ਲਗਾਤਾਰ ਐਲਾਨੇ ਜਾ ਰਹੇ ਨੇ, ਹੋਰ ਨਵੇਂ ਉਮੀਦਵਾਰਾਂ ਦਾ ਐਲਾਨ ਵੀ ਹੋਇਆ ਕੋਈ ਆਮ ਆਦਮੀ ਪਾਰਟੀ ਵੱਲੋਂ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਿੰਘ ਸਾਹਿਬ, ਨਵੇਂ ਉਮੀਦਵਾਰਾਂ ਦਾ ਐਲਾਨ ਵੀ ਹੋਇਆ ਤੇ ਜਿਹੜੀ ਗੱਲ ਦੀ ਆਸ ਸੀ ਉਹ ਕੁਝ ਵੀ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਨੇ ਅੱਜ ਆਪਦੇ ਵੀਹ ਉਮੀਦਵਾਰ ਹੋਰ ਐਲਾਨੇ ਆ। ਗਿਆਰਾਂ ਪਹਿਲਾਂ ਐਲਾਨੇ ਸੀ ਪਿਛਲੇ ਦਿਨੀ, ਟੋਟਲ ਇਕੱਤੀ ਹੋ ਗਏ ਹੁਣ।
ਗਿਆਰਾਂ ਜਿਹੜੇ ਪਹਿਲਾਂ ਐਲਾਨੇ ਸੀ ਉਹਦੇ ਵਿੱਚੋਂ ਛੇ ਬਗਾਨੇ ਸੀ, ਯਾਨੀ ਕਿ ਬੀਜੇਪੀ ਤੇ ਕਾਂਗਰਸ ਦੇ। ਅੱਜ ਜਿਹੜੇ ਇਹਨਾਂ ਨੇ ਵੀਹ ਐਲਾਨੇ ਆ, ਇਹਨਾਂ ਵੀਹ ਥਾਵਾਂ ਤੋਂ ਜਿੱਥੇ ਉਮੀਦਵਾਰ ਐਲਾਨੇ ਆ, ਸਤਾਰਾਂ ਮੌਜੂਦਾ ਵਿਧਾਇਕਾਂ ਦੀਆਂ ਟਿਕਟਾਂ ਕੱਟਤੀਆਂ ਤੇ ਤਿੰਨ ਜਿਹੜੇ ਵਿਧਾਇਕ ਆ ਉਹਨਾਂ ਦੀਆਂ ਸੀਟਾਂ ਬਦਲਤੀਆਂ। ਮਨੀਸ਼ ਸਿਸੋਦੀਆ ਜਿਹੜੇ ਜਿਹੜੇ ਕਿ ਪਟਪੜਗੰਜ ਤੋਂ ਵਿਧਾਇਕ ਆ, ਇਹਨਾਂ ਨੂੰ ਜੰਗਪੁਰਾ ਤੋਂ ਟਿਕਟ ਦਿੱਤੀ ਆ। ਤੇ ਜਿਹੜੇ ਪਟਪੜਗੰਜ ਆ ਉੱਥੋਂ ਅਧਿਆਪਕ ਅਵਧ ਓਝਾ ਨੂੰ ਟਿਕਟ ਦਿੱਤੀ ਆ, ਜਿਹੜੇ ਕਿ ਦੋ ਦਸੰਬਰ ਨੂੰ ਪਾਰਟੀ ਚ ਆਏ ਆ। ਅਗਲੀ ਗੱਲ ਕਮਾਲ ਦੀ, ਆਮ ਆਦਮੀ ਪਾਰਟੀ ਨੇ ਤਿਮਾਰਪੁਰ ਦੇ ਮੌਜੂਦਾ ਵਿਧਾਇਕ ਦਲੀਪ ਪਾਂਡੇ ਦੀ ਟਿਕਟ ਕੱਟਤੀ ਆ। ਇਹਦੀ ਥਾਂ ਦੇ ਉੱਤੇ ਦੋ ਦਿਨ ਪਹਿਲਾਂ ਭਾਜਪਾ ਦੇ ਵਿੱਚੋਂ ਆਮ ਆਦਮੀ ਪਾਰਟੀ 'ਚ ਆਏ ਸੁਰਿੰਦਰਪਾਲ ਬਿੱਟੂ ਨੂੰ ਉਮੀਦਵਾਰ ਬਣਾਤਾ ਜੀ।
ਹੂੰ ਇਹ ਰੱਦੋ ਬਦਲ ਕਿਉਂ ਕਰ ਰਹੇ ਨੇ ਉਹ?
ਪਤਾ ਨਹੀਂ, ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਜੀ ਕਿ ਸਾਡੇ ਆਹ ਵਿਧਾਇਕ ਥੱਕੇ ਹਾਰੇ ਟੁੱਟੇ ਝੱਬੇ ਨਿਰਾਸ਼ ਜਾਂ ਕਸਵੱਟੀ ਤੇ ਖਰੇ ਉਤਰਨ ਵਾਲੇ ਨਹੀਂ, ਜਾਂ ਉਹਨਾਂ ਨੂੰ ਇਹ ਲੱਗਦਾ ਹੋਵੇ ਕਿ ਜੀ ਦੂਜੀਆਂ ਪਾਰਟੀਆਂ ਦੇ ਵਿੱਚ ਜਿਹੜੇ ਮਜ਼ਬੂਤ ਬੰਦੇ ਆ ਉਹਨਾਂ ਦੇ ਉੱਤੇ ਸਾਨੂੰ ਜਿੱਤ ਦੀ ਵੱਧ ਆਸ ਆ, ਇਸ ਕਰਕੇ ਸ਼ਾਇਦ ਬੰਦੇ ਪਟ ਪਟ ਕੇ ਇੱਧਰ ਲਿਆ ਕੇ ਟਿਕਟਾਂ ਦੇਈ ਚੱਲੋ ਜੀ।
ਪਰ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹ ਵਿਰੋਧਤਾ ਦੇ ਵਿੱਚ ਕਿਤੇ ਇਹਨਾਂ ਦਾ ਵਿਦਰੋਹ ਤਾਂ ਨਹੀਂ ਕਰ ਦੇਣਗੇ?
ਬਿਲਕੁਲ ਕਰਨਗੇ ਜੀ, ਕਿਉਂਕਿ ਅੱਜ ਮੈਂ ਹੁਣੇ ਰਿਪੋਰਟ ਪੜ੍ਹੀ ਆ, ਦੋ ਤਿੰਨ ਵਿਧਾਇਕਾਂ, ਦੇਖੋ ਹਲੇ ਵਿਧਾਇਕਾਂ ਦਾ ਸਮਾਂ ਪਿਆ, ਦੋ ਤਿੰਨ ਮਹੀਨਿਆਂ ਵਾਸਤੇ ਤਾਂ ਉਹ ਵਿਧਾਇਕ ਹੈਗੇ ਹੀ ਆ ਨਾ, ਜਿਹੜੀਆਂ ਉਹਨਾਂ ਦੀਆਂ ਟੀਮਾਂ ਉਹਨਾਂ ਨੇ ਅਸਤੀਫੇ ਦੇਣੇ ਸ਼ੁਰੂ ਕਰਤੇ ਆ ਜੀ।
ਹੂੰ ਅੱਛਾ, ਇੱਕ ਗੱਲ ਹੋਰ ਦੱਸੋ ਵੀ ਰਿਜ਼ਰਵ ਬੈਂਕ ਆਫ ਇੰਡੀਆ ਦਾ ਹੁਣ ਕੌਣ ਮੁਖੀਆ ਹੋਏਗਾ?
ਇਹ ਜੀ ਸੰਜੇ ਮਲਹੋਤਰਾ ਹੋਣਗੇ ਜੀ। ਸੰਜੇ ਮਲਹੋਤਰਾ ਜਿਹੜੇ ਉਹ ਰਿਜ਼ਰਵ ਬੈਂਕ ਆਫ ਇੰਡੀਆ ਦੇ ਨਵੇਂ ਗਵਰਨਰ ਹੋਣਗੇ। ਤੇ ਪਤਾ ਲੱਗਾ ਜੀ ਕਿ ਇਹ ਜਿਹੜੇ ਆ ਉੱਨੀ ਸੌ ਨੱਬੇ ਤੇ ਬੈਚ ਦੇ ਹੈਗੇ ਜੀ, ਸੀਨੀਅਰ ਅਧਿਕਾਰੀ ਹੈਗੇ ਆ, ਤੇ ਇਹਨਾਂ ਦੇ ਵੱਲੋਂ ਜ਼ਿੰਮੇਵਾਰੀ ਕੱਲ੍ਹ ਤੋਂ ਨਿਭਾਈ ਜਾਊਗੀ। ਇਸ ਵੇਲੇ ਜਿਹੜੇ ਆ ਉਹ ਰਾਜਪਾਲ ਹੈਗੇ ਜੀ, ਗਵਰਨਰ ਹੈਗੇ ਸ਼ਕਤੀਕਾਂਤ ਦਾਸ, ਇਹਨਾਂ ਦਾ ਮੰਗਲਵਾਰ ਨੂੰ ਯਾਨੀ ਕਿ ਭਲਕ ਨੂੰ ਕਾਰਜਕਾਲ ਸਮਾਪਤ ਹੋ ਜਾਣਾ। ਤੇ ਜਿਹੜੇ ਸੰਜੇ ਮਲਹੋਤਰਾ ਨੇ ਇਹ ਉੱਨੀ ਸੌ ਨੱਬੇ ਦੇ ਆਈ ਏ ਐਸ ਬੈਚ ਦੇ ਅਧਿਕਾਰੀ ਹੈਗੇ ਆ, ਜਿਹੜੇ ਇਸ ਵੇਲੇ ਮਾਲ ਸਕੱਤਰ ਆ, ਤੇ ਅੱਜ ਅੱਜ ਕੇਂਦਰੀ ਮੰਤਰੀ ਮੰਡਲ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਇਹਨਾਂ ਦੇ ਨਾਂ ਦੇ ਉੱਤੇ ਮੋਹਰ ਲੱਗ ਗਈ ਹੈ ਜੀ।
ਬਿਕਰਮ ਮਜੀਠੀਆ ਸਾਹਿਬ ਨੇ ਇੱਕ ਚਿੱਠੀ ਲਿਖੀ ਆ ਡੀਜੀਪੀ ਨੂੰ, ਕੀ ਲਿਖਿਆ ਉਹਨਾਂ ਨੇ?
ਡੀਜੀਪੀ ਸਾਹਿਬ ਨੂੰ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਦੇਖੋ ਇਸ ਵੇਲੇ ਸਭ ਕੁਝ ਚੰਗਾ ਨਹੀਂਗਾ ਪੰਜਾਬ ਦੇ ਵਿੱਚ। ਉਹ ਕਹਿੰਦੇ ਸਾਨੂੰ ਪੁਲਿਸ ਦੇ ਉੱਤੇ ਭਰੋਸਾ ਨਹੀਂ, ਸੁਖਬੀਰ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਹੋਇਆ, ਜ਼ਿੰਦਗੀ ਉਹਨਾਂ ਦੀ ਬਚ ਗਈ ਹੈ ਬਾਬੇ ਦੀ ਕਿਰਪਾ ਦੇ ਨਾਲ, ਪਰ ਉਹ ਕਹਿੰਦੇ ਵੀ ਇਹ ਬਹੁਤ ਜ਼ਿਆਦਤੀ ਹੋਈ ਹੈ, ਧੱਕਾ ਹੋਇਆ। ਅਗਲੀ ਗੱਲ ਉਹਨਾਂ ਨੇ ਕਹੀ ਆ ਵੀ ਭਾਈ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਤੋਂ ਸਾਨੂੰ ਇੱਕ ਪੈਸੇ ਦੀ ਆਸ ਨਹੀਂ, ਤੇ ਤੁਸੀਂ ਆਪਣੇ ਤੌਰ ਦੇ ਉੱਤੇ ਕਾਰਵਾਈ ਕਰੋ।
ਤੇ ਬਾਕੀ ਕਈ ਕਹਿੰਦੇ ਗਊਆਂ ਮਾਰੀਆਂ ਗਈਆਂ ਨੇ, ਜਥੇਬੰਦੀਆਂ ਜਿਹੜੀਆਂ ਕਈ ਹਿੰਦੂ ਜਥੇਬੰਦੀਆਂ ਨੇ ਉਹ ਬੜੀਆਂ ਨਾਰਾਜ਼ ਨੇ ਇਸ ਗੱਲ ਤੋਂ ਉੱਤੋਂ, ਕਈ ਬਿਮਾਰ ਹੋ ਗਈਆਂ ਗਾਈਆਂ। ਹੋਇਆ ਕੀ ਆ, ਕਿਸੇ ਨੇ ਕੋਈ ਜ਼ਹਿਰ ਦੇ ਦਿੱਤੀ?
ਹਾਂ ਬਿਲਕੁਲ ਜੀ, ਇਹ ਨਾ ਕਿਸੇ ਨੇ ਜ਼ਹਿਰ ਦਿੱਤੀ ਆ ਜਾਂ ਕੁਝ ਹੋਰ ਕੋਈ ਕਾਰਨ ਆ, ਇਹਦੇ ਬਾਰੇ ਤਾਂ ਹਲੇ ਪੜਤਾਲ ਚੱਲ ਰਹੀ ਹੈ, ਡਾਕਟਰਾਂ ਦੀਆਂ ਟੀਮਾਂ ਪੜਤਾਲ ਕਰ ਰਹੀਆਂ। ਪਰ ਜਾਣਕਾਰੀ ਇੱਕ ਇਹ ਪ੍ਰਾਪਤ ਹੋਈ ਹੈ ਕਿ ਇਹ ਫਗਵਾੜੇ ਦੇ ਲਾਗੇ ਇੱਕ ਗਊਸ਼ਾਲਾ ਤੇ ਇੱਥੇ ਵੀਹ ਗਊਆਂ ਦੀ ਮੌਤ ਹੋ ਗਈ ਹੈ ਤੇ ਅਠਾਈ ਗਊਆਂ ਇਸ ਵੇਲੇ ਬਿਮਾਰ ਪਈਆਂ। ਹਿੰਦੂ ਜਥੇਬੰਦੀਆਂ ਨੇ ਇਸ ਗੱਲ ਦੇ ਉੱਤੇ ਤੇ ਇਤਰਾਜ਼ ਪ੍ਰਗਟ ਕੀਤਾ, ਉਹਨਾਂ ਨੇ ਪ੍ਰਦਰਸ਼ਨ ਕੀਤਾ। ਉਹ ਕਹਿੰਦੇ ਵੀ ਭਾਈ ਗਊ ਮਾਤਾ ਦੇ ਨਾਲ ਜਾਣਬੁੱਝ ਕੇ ਕੁਝ ਕੀਤਾ ਜਾ ਰਿਹਾ, ਕਿਸੇ ਨੇ ਚਾਰੇ ਦੇ ਵਿੱਚ ਕੁਝ ਮਿਲਾ ਦਿੱਤਾ, ਉਹਨਾਂ ਨੇ ਇਸ ਗੱਲ ਦਾ ਸ਼ੱਕ ਪ੍ਰਗਟ ਕੀਤਾ। ਪਰ ਹਾਲੇ ਤੱਕ ਡਾਕਟਰਾਂ ਨੇ ਤੇ ਪੁਲਿਸ ਨੇ ਗੱਲ ਕਹੀ ਹੈ ਵੀ ਇਦਾਂ ਦੀ ਕੋਈ ਸ਼ਰਾਰਤ ਵਾਲੀ ਕਹਾਣੀ ਹੈ ਨਹੀਂ ਕਿ, ਪਰ ਉਹ ਕਹਿੰਦੇ ਅਸੀਂ ਪੜਤਾਲ ਕਰ ਰਹੇ ਹਾਂ।
ਹੁਣ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਜਿਹੜੀ ਤਿਆਰੀ ਚੱਲ ਰਹੀ ਸੀ, ਅਕਾਲੀ ਦਲ ਨੇ ਵੀ ਆਪਣਾ ਅਬਜ਼ਰਵਰ ਭੇਜਿਆ। ਇਹ ਫਿਰ ਸਾਰੇ ਸਮੁੱਚੇ ਅਕਾਲੀ ਦਲ ਨੇ ਇੱਕ ਯੂਨਾਈਟਿਡ ਤੌਰ ਤੇ ਏਕਤਾ ਕਰਕੇ ਭੇਜਿਆ ਜਾਂ ਕਿ ਪਹਿਲਾਂ ਹੀ ਅਪੁਆਇੰਟਡ ਸੀ ਇਹ?
ਨਹੀਂ ਜੀ, ਅਸਲ ਦੇ ਵਿੱਚ ਨਾ ਅੱਜ ਜਿਹੜਾ ਅਕਾਲੀ ਦਲ ਕਹਿ ਲਈਏ ਆਪਾਂ ਸੁਖਬੀਰ ਗਰੁੱਪ, ਆਪਾਂ ਉਹਦੀ ਗੱਲ ਕਰ ਲੈਂਦੇ, ਚਲੋ ਉਹ ਤਾਂ ਦੂਜੇ ਤਸਵੀਰ, ਚਲੋ ਅਕਾਲੀ ਦਲ ਸੁਧਾਰ ਲਹਿਰ ਵਾਲੇ, ਤੇ ਇਹਨਾਂ ਦੇ ਵੱਲੋਂ ਅੱਜ ਐਲਾਨ ਕੀਤਾ ਗਿਆ ਜੀ ਕਿ ਅਸੀਂ ਆ ਜਿਹੜੀਆਂ ਨਗਰ ਨਿਗਮ ਦੀਆਂ ਤੇ ਨਗਰ ਕੌਂਸਲ ਦੀਆਂ ਚੋਣਾਂ ਲੜਾਂਗੇ। ਅੱਜ ਬਲਵਿੰਦਰ ਸਿੰਘ ਭੂੰਦੜ ਨੇ, ਜਿਹੜੇ ਕਿ ਕਾਰਜਕਾਰੀ ਪ੍ਰਧਾਨ ਆ ਅਕਾਲੀ ਦਲ ਦੇ, ਉਹਨਾਂ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਤੇ ਅਬਜ਼ਰਵਰਾਂ ਦੀ ਨਿਯੁਕਤੀ ਕੀਤੀ ਹੈ। ਅੰਮ੍ਰਿਤਸਰ ਤੋਂ ਬਿਕਰਮ ਸਿੰਘ ਮਜੀਠੀਆ ਤੇ ਗੁਲਜ਼ਾਰ ਸਿੰਘ ਰਣੀਕੇ ਨੂੰ ਨਿਯੁਕਤ ਕੀਤਾ। ਫਗਵਾੜਾ ਤੋਂ ਬਲਦੇਵ ਖਹਿਰਾ, ਜਲੰਧਰ ਤੋਂ ਹਰੀਸ਼ ਰਾਏ ਢਾਂਡਾ ਜਿਹੜੇ ਵਕੀਲ ਆ, ਪਟਿਆਲਾ ਤੋਂ ਐਨ ਕੇ ਸ਼ਰਮਾ ਤੇ ਗੁਰਪ੍ਰੀਤ ਰਾਜੂ ਖੰਨੇ ਤੋਂ ਤੇ ਲੁਧਿਆਣਾ ਤੋਂ ਮਨਤਾਰ ਬਰਾੜ ਤੇ ਐਸ ਆਰ ਕਲੇਰ ਨੂੰ ਨਿਯੁਕਤ ਕੀਤਾ ਗਿਆ। ਮੈਨੂੰ ਹੁਣ ਇਉਂ ਲੱਗਣ ਲੱਗ ਗਿਆ ਵੀ ਅਕਾਲੀ ਦਲ ਇਸ ਸਿੱਟੇ ਦੇ ਉੱਤੇ ਪਹੁੰਚਿਆ ਵੀ ਜਿਵੇਂ ਅਸੀਂ ਜ਼ਿਮਨੀ ਚੋਣ ਦਾ ਬਾਈਕਾਟ ਕੀਤਾ, ਵੀ ਹਾਰ ਜੀਏ, ਲੜ ਕੇ ਹਾਰ ਜੀਏ ਗੱਲ ਵੱਖਰੀ ਆ, ਤੇ ਮੈਦਾਨ ਛੱਡ ਕੇ ਨਾ ਭੱਜ ਗਏ ਜੀ।
ਠੀਕ ਹੈ ਜੀ, ਤੇ ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦੇ ਵਿੱਚ ਹੁਣ ਥੋੜੀ ਜਿਹੀ ਠੰਡਕ ਵਧਣੀ ਸ਼ੁਰੂ ਹੋਈ ਹੈ ਜੀ, ਕਿਉਂਕਿ ਪਹਾੜੀ ਖੇਤਰ ਦੇ ਵੱਲ ਹਿਮਾਚਲ ਪ੍ਰਦੇਸ਼ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ ਬਰਫ਼ ਚੰਗੀ ਪੈ ਗਈ ਆ। ਬਰਫ਼ ਸ਼ਿਮਲੇ ਦੇ ਵਿੱਚ ਵੀ ਪੈ ਗਈ ਆ ਤੇ ਬਾਕੀ ਕੁੱਲੂ ਵੱਲ, ਲਾਹੌਲ ਸਪੀਤੀ ਵੱਲ ਤੇ ਕਈ ਹੋਰ ਥਾਵਾਂ ਤੇ ਪੈ ਗਈ ਆ। ਉਹਦਾ ਮੈਦਾਨੀ ਖੇਤਰ ਦੇ ਵਿੱਚ ਠਾਰੀ ਵਾਲਾ ਅਸਰ ਪਿਆ ਤੇ ਅੱਜ ਪਹਿਲੀ ਵਾਰ ਆ ਜਿਹੜਾ ਪੰਜਾਬ ਦੇ ਵਿੱਚ ਕੰਨ ਜੇ ਠਰਦੇ ਇਸ ਵੇਲੇ ਗੱਲ ਕਰਦੇ ਆਂ ਵੀ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਕਣੀਆਂ ਦੀ ਪੂਰੀ ਪੂਰੀ ਆਸ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
ਕੁਝ ਹੋਰ ਹੈ।
Red F M.